ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰੋਡਕਸ਼ਨ ਟੀਮ ਜੋ ਸ਼ੂਟਿੰਗ ਕਰਨ ਲਈ ਆਈ ਸੀ, ਉਹਨਾਂ ਦੇ ਵਿੱਚੋਂ ਇੱਕ ਮੈਂਬਰ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਕਰਕੇ ਇਹ ਹਾਦਸਾ ਵਾਪਰਿਆ, ਜਿੱਥੇ ਕਰੰਟ ਲੱਗਣ ਨਾਲ ਵਿਅਕਤੀ ਜਿਹੜਾ ਹੈ ਪਹਿਲਾਂ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਇਹ ਟੀਮ ਜਿਹੜੀ ਹੈ ਪ੍ਰੋਡਕਸ਼ਨ ਲਈ ਜਿਹੜੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਫਿਲਮ ਦੀ ਸ਼ੂਟਿੰਗ ਲਈ ਆਈ ਸੀ। ਪਿੰਡ ਜਿਹੜਾ ਹੈ ਨੰਦਨਪੁਰ ਕਲੋੜ ਵਿਖੇ ਸ਼ੂਟਿੰਗ ਕਰਨ ਲਈ ਆਈ ਪ੍ਰੋਡਕਸ਼ਨ ਟੀਮ ਦੇ ਇੱਕ ਮੈਂਬਰ ਦੀ ਜਿਹੜੀ ਹੈ, ਜਿਸ ਦਾ ਨਾਮ ਸਾਜਨ ਕੁਮਾਰ ਦੱਸਿਆ ਜਾ ਰਿਹਾ ਹੈ, ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਨੰਦਨਪੁਰ ਵਿਖੇ ਜਿਹੜੀ ਹੈ ਸ਼ੂਟਿੰਗ ਕਰਨ ਆਏ ਹੋਏ ਸੀ, ਤਾਂ ਅਚਾਨਕ ਹੀ ਜਿੱਥੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਲੜਕਾ ਜਿਹੜਾ ਹੈ ਸੱਜਣ ਕੁਮਾਰ ਨੂੰ ਅਚਾਨਕ ਹੀ ਇਸ ਦੌਰਾਨ ਕਰੰਟ ਲੱਗ ਜਾਂਦਾ ਹੈ। ਤਾਂ ਇਸ ਕੁਦਰਤੀ ਹਾਦਸੇ ਦੇ ਵਿੱਚ ਜਿੱਥੇ ਉਹ ਜ਼ਖਮੀ ਹੋ ਜਾਂਦਾ, ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਜਾਂਦਾ ਹੈ ਤੇ ਇਲਾਜ ਦੌਰਾਨ ਉਸ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਥਾਣਾ ਬੱਸੀ ਪਠਾਣਾ ਦੇ ਸਹਾਇਕ ਥਾਣੇਦਾਰ ਜਿਹੜੇ ਹਰਪਿੰਦਰ ਸਿੰਘ ਵੱਲੋਂ ਜਿਹੜੀ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਸਹਾਇਕ ਥਾਣੇਦਾਰ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਰੁਕਾ ਆਇਆ ਸੀ ਡਾਕਟਰੀ ਰੁਕਾ ਫਤਿਹਗੜ੍ਹ ਸਾਹਿਬ ਹਸਪੀਟਲ ਤੋਂ ਵੀ ਸਾਜਨ ਕੁਮਾਰ ਆ, ਜੋ ਕੋਈ ਫਿਲਮਾਂ 'ਚ ਹੈਲਪਰ ਵਗੈਰਾ ਦਾ ਸ਼ੂਟਿੰਗ ਦੌਰਾਨ ਕੰਮ ਕਰਦਾ, ਕੱਲ੍ਹ ਰਾਤ ਅਚਾਨਕ ਬਾਰਿਸ਼ ਆਉਣ ਕਰਕੇ ਤੇ ਕਰੰਟ ਆਉਣ ਕਰਕੇ ਉਹਦੀ ਡੈਥ ਹੋ ਗਈ ਸੀ।
ਕੀ ਨਾਮ ਸੀ ਬੰਦੇ ਦਾ, ਕਿੱਥੇ ਰਹਿ?
ਇਹ ਸਾਜਨ ਕੁਮਾਰ ਆ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ, ਪੁੱਤਰ ਪਵਨ ਕੁਮਾਰ, ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਹੈ।
ਤੇ ਕਿੱਥੇ ਕਰੰਟ ਲੱਗਿਆ ਪਤਾ ਲੱਗਿਆ ਕੁਛ?
ਇਹ ਕਰੰਟ ਇਹਦੇ ਹੱਥ ਤੇ ਲੱਗਿਆ ਸੀਗਾ ਜਦੋਂ ਕੋਈ ਤਾਰਾਂ ਵਗੈਰਾ ਪਾਉਂਦੇ ਸੀਗੇ ਨਾ, ਬਾਰਿਸ਼ ਆ ਗਈ ਰਾਤ ਅਚਾਨਕ, ਉਹਦੇ ਨਾਲ ਤਾਰ ਸ਼ਾਰਟ ਹੋ ਕੇ ਕਰੰਟ ਲੱਗੀ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਆਨੰਦਪੁਰ ਦੀ ਤੇ 174 ਬੀਐਨਐਸ ਦੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਪਰਿਵਾਰ ਦੀ ਸਹਿਮਤੀ ਨਾਲ। ਲਾਸ਼ ਨੂੰ ਅੱਜ ਇਹਨਾਂ ਦੇ ਪਰਿਵਾਰ ਦੇ ਹਵਾਲੇ ਕਰ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰੋਡਕਸ਼ਨ ਟੀਮ ਜੋ ਸ਼ੂਟਿੰਗ ਕਰਨ ਲਈ ਆਈ ਸੀ, ਉਹਨਾਂ ਦੇ ਵਿੱਚੋਂ ਇੱਕ ਮੈਂਬਰ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਕਰਕੇ ਇਹ ਹਾਦਸਾ ਵਾਪਰਿਆ, ਜਿੱਥੇ ਕਰੰਟ ਲੱਗਣ ਨਾਲ ਵਿਅਕਤੀ ਜਿਹੜਾ ਹੈ ਪਹਿਲਾਂ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਇਹ ਟੀਮ ਜਿਹੜੀ ਹੈ ਪ੍ਰੋਡਕਸ਼ਨ ਲਈ ਜਿਹੜੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਫਿਲਮ ਦੀ ਸ਼ੂਟਿੰਗ ਲਈ ਆਈ ਸੀ। ਪਿੰਡ ਜਿਹੜਾ ਹੈ ਨੰਦਨਪੁਰ ਕਲੋੜ ਵਿਖੇ ਸ਼ੂਟਿੰਗ ਕਰਨ ਲਈ ਆਈ ਪ੍ਰੋਡਕਸ਼ਨ ਟੀਮ ਦੇ ਇੱਕ ਮੈਂਬਰ ਦੀ ਜਿਹੜੀ ਹੈ, ਜਿਸ ਦਾ ਨਾਮ ਸਾਜਨ ਕੁਮਾਰ ਦੱਸਿਆ ਜਾ ਰਿਹਾ ਹੈ, ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਨੰਦਨਪੁਰ ਵਿਖੇ ਜਿਹੜੀ ਹੈ ਸ਼ੂਟਿੰਗ ਕਰਨ ਆਏ ਹੋਏ ਸੀ, ਤਾਂ ਅਚਾਨਕ ਹੀ ਜਿੱਥੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਲੜਕਾ ਜਿਹੜਾ ਹੈ ਸੱਜਣ ਕੁਮਾਰ ਨੂੰ ਅਚਾਨਕ ਹੀ ਇਸ ਦੌਰਾਨ ਕਰੰਟ ਲੱਗ ਜਾਂਦਾ ਹੈ। ਤਾਂ ਇਸ ਕੁਦਰਤੀ ਹਾਦਸੇ ਦੇ ਵਿੱਚ ਜਿੱਥੇ ਉਹ ਜ਼ਖਮੀ ਹੋ ਜਾਂਦਾ, ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਜਾਂਦਾ ਹੈ ਤੇ ਇਲਾਜ ਦੌਰਾਨ ਉਸ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਥਾਣਾ ਬੱਸੀ ਪਠਾਣਾ ਦੇ ਸਹਾਇਕ ਥਾਣੇਦਾਰ ਜਿਹੜੇ ਹਰਪਿੰਦਰ ਸਿੰਘ ਵੱਲੋਂ ਜਿਹੜੀ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਸਹਾਇਕ ਥਾਣੇਦਾਰ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਰੁਕਾ ਆਇਆ ਸੀ ਡਾਕਟਰੀ ਰੁਕਾ ਫਤਿਹਗੜ੍ਹ ਸਾਹਿਬ ਹਸਪੀਟਲ ਤੋਂ ਵੀ ਸਾਜਨ ਕੁਮਾਰਾ ਜੋ ਕੋਈ ਫਿਲਮਾਂ 'ਚ ਹੈਲਪਰ ਵਗੈਰਾ ਦਾ ਸ਼ੂਟਿੰਗ ਦੌਰਾਨ ਕੰਮ ਕਰਦਾ, ਕੱਲ੍ਹ ਰਾਤ ਅਚਾਨਕ ਵਾਰਸ ਆਉਣ ਕਰਕੇ ਤੇ ਕਰੰਟ ਆਉਣ ਕਰਕੇ ਉਹਦੀ ਡੈਥ ਹੋ ਗਈ ਸੀ।
ਕੀ ਨਾਮ ਸੀ ਬੰਦੇ ਦਾ, ਕਿੱਥੇ ਰਹਿ
ਇਹ ਸਾਜਨ ਕੁਮਾਰ ਆ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ, ਪੁੱਤਰ ਪਵਨ ਕੁਮਾਰ, ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਹੈ।
ਤੇ ਕਿੱਥੇ ਕਰੰਟ ਲੱਗਿਆ ਉਹਨਾਂ ਨੂੰ ਪਤਾ ਲੱਗਿਆ ਕਿ ਕਿਹੜੀ
ਇਹ ਕਰੰਟ ਇਹਦੇ ਹੱਥ ਤੇ ਲੱਗਿਆ ਸੀਗਾ ਜਦੋਂ ਕੋਈ ਤਾਰਾਂ ਵਗੈਰਾ ਪਾਉਂਦੇ ਸੀਗੇ ਨਾ, ਬਾਰਿਸ਼ ਆ ਗਈ ਰਾਤ ਅਚਾਨਕ, ਉਹਦੇ ਨਾਲ ਤਾਰ ਸ਼ਾਰਟ ਹੋ ਕੇ ਕਰੰਟ ਲੱਗੀ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਆਨੰਦਪੁਰ ਦੀ ਤੇ 174 ਬੀਐਨਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਪਰਿਵਾਰ ਦੀ ਸਹਿਮਤੀ ਨਾਲ। ਲਾਸ਼ ਨੂੰ ਅੱਜ ਇਹਨਾਂ ਦੇ ਪਰਿਵਾਰ ਦੇ ਹਵਾਲੇ ਕਰ।